ਜੋ ਸਿੰਗਲਾ ਸਾਹਿਬ ਦੇ ਬੰਦੇ ਵੀ ਦੱਸਦੇ ਆ ਵੀ ਸਿੰਗਲਾ ਸਾਹਿਬ ਵੀ ਕਹਿ ਰਿਹਾ ਮੈਂ ਇਲੈਕਸ਼ਨ ਨਹੀਂ ਲੜਨੀ ਆਈ ਬੀਬੀ ਪਠੱਲ ਉਹਨਾਂ ਦੇ ਬੰਦੇ ਵੀ ਕਹਿ ਰਹੇ ਵੀ ਪਠੱਲ ਜੀ ਕਹਿ ਰਿਹਾ ਵੀ ਮੈਂ ਇਲੈਕਸ਼ਨ ਨਹੀਂ ਲੜਨੀ ਅਸਲ ਚ ਗੱਲ ਹੋ ਗਈ ਹੈ ਕਾਂਗਰਸ ਨੂੰ ਵੀ ਕੋਈ ਲੋਕਲ ਬੰਦਾ ਨਹੀਂ ਮਿਲ ਰਿਹਾ ਇਸੇ ਕਰਕੇ ਤੁਸੀਂ ਦੇਖੋ ਵੀ ਕਿੱਥੋਂ ਲਿਆ ਰਹੇ ਆ ਉਹ ਵੀ ਖੈਰਾ ਸਾਹਿਬ ਦਾ ਵੀ ਜ਼ਿਕਰ ਕਰੀਏ ਸੰਗਰੂਰ ਚੋਂ ਦਾ ਬਾਹਰਲੇ ਹੈ ਹੀ ਹੈ ਉਹ ਕਾਂਗਰਸ ਤੋਂ ਵੀ ਬਾਹਰਲੇ ਆ ਕੋਕੇ ਕਾਂਗਰਸ ਤੋਂ ਵੀ ਕਿਹੜਾ ਉਹ ਕਦੇ ਕਿਹੜੀ ਪਾਰਟੀ 'ਚ ਕਦੇ ਕਿਹੜੀ ਪਾਰਟੀ 'ਚ ਜਿੱਤ ਕੇ ਫੇਰ ਸੋ ਇਹਦਾ ਫੈਸਲਾ ਡੈਮੋਕ੍ਰੇਸੀ ਆ ਕੋਈ ਕਿਤੋਂ ਇਲੈਕਸ਼ਨ ਲੜ ਸਕਦਾ ਪਰ ਵੋਟਾਂ ਲੋਕਾਂ ਨੇ ਪਾਉਣੀਆਂ ਇਹ ਸੰਗਰੂਰ ਦੇ ਲੋਕ ਫੈਸਲਾ ਕਰਨਗੇ ਵੀ ਭਾਈ ਕਿਹਨੂੰ ਜਿੱਤੇ ਸਾਰੇ ਸੰਗਰੂਰ ਵਾਲੇ ਜਾਣਦੇ ਆ ਤੇ ਸਾਰੇ ਪੰਜਾਬ ਵਾਲੇ ਜਾਣਦੇ ਆ ਕਿ ਅੱਜ ਦੀ ਘੜੀ ਅਕਾਲੀ ਦਲ ਨੂੰ ਇਲੈਕਸ਼ਨ ਲੜ ਲਈ ਕੋਈ ਬੰਦਾ ਨਹੀਂ ਮਿਲ ਰਿਹਾ ਅਸੀਂ ਚੁੰਦਾ ਸਾਹਿਬ ਦਾ ਚਲੋ ਬੜਾ ਸਤਿਕਾਰ ਕਰਦੇ ਆ ਪਰ ਮਜਬੂਰੀ ਬਸ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ ਕਿਉਂਕਿ ਸਾਰੇ ਜਾਣਦੇ ਆ ਕੁਝ ਦਿਨ ਪਹਿਲਾਂ ਪਰਮਿੰਦਰ ਢੀਂਡਾ ਸਾਹਿਬ ਜੀ ਨੂੰ ਦੁਬਾਰਾ ਜਦੋਂ ਰਲੇਮਾ ਹੋਇਆ ਇਹਨਾਂ ਨੇ ਕਿਹਾ ਵੀ ਘਰ ਵਾਪਸੀ ਹੋਗੀ ਉਹਨਾਂ ਨੇ ਚੋਣ ਸਰਗਰਮੀਆਂ ਸ਼ੁਰੂ ਕੀਤੀਆਂ ਢੀਂਡਾ ਸਾਹਿਬ ਨੇ 15 ਵੀ ਦਿਨਾਂ ਚ ਦੇਖਿਆ ਫਿਰpurke ਵੀ ਭਾਈ ਗਰਾਊਂਡ ਤੇ ਕੀ ਹਾਲਾਤ ਨੇ ਤਾਂ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਢੀਂਡਾ ਸਾਹਿਬ ਨੇ ਕਿਹਾ ਵੀ ਭਾਈ ਮੈਂ ਇਲੈਕਸ਼ਨ ਨਹੀਂ ਲੜਨੀ ਸੁਖਵੀਰ ਜੀ ਕੋਈ ਬੰਦਾ ਹੋਰ ਦੇਖੋ ਫੇਰ ਸੁਖਵੀਰ ਜੀ ਤੁਹਾਡੇ ਯਾਦ ਆ ਲੌਂਗਵਾਲ ਘਰ ਦੇ ਲੌਂਗਵਾਲ ਸਾਹਿਬ ਦੇ ਘਰ ਆਏ ਤੇ ਮੈਨੂੰ ਲੱਗਦਾ ਵੀ ਹੱਥ ਲੌਂਗਵਾਲ ਸਾਹਿਬ ਦੇ ਵੀ ਨਿੱਤਰ ਆਇਆ ਇਸੇ ਕਰਕੇ ਚੁੰਦਾ ਸਾਹਿਬ ਨੂੰ ਕਿਹਾ ਗਿਆ ਵੀ ਭਾਈ ਇਲੈਕਸ਼ਨ ਤੁਸੀਂ ਲੜਨੀ ਆ ਚਲੋ ਚੁੰਦਾ ਸਾਹਿਬ ਲੜਨਗੇ ਪਰ ਸਵਾਲ ਇੱਥੋਂ ਪੈਦਾ ਹੁੰਦਾ ਤੇ ਮੈਨੂੰ ਲੱਗਦਾ ਵੀ ਲੌਂਗਵਾਲ ਸਾਹਿਬ ਤੇ ਢੀਂਸਾ ਸਾਹਿਬ ਨੇ ਇਹੀ ਕਹਿ ਕੇ ਮਨਾ ਕੀਤਾ ਹੋਣਾ ਵੀ ਪ੍ਰਧਾਨ ਜੀ ਜਦੋਂ ਤੁਸੀਂ ਇਲੈਕਸ਼ਨ ਨਹੀਂ ਲੜ ਰਹੇ ਫਿਰ ਸਾਨੂੰ ਸੌਣ ਨੂੰ ਕੋਈ ਫਿਰਦੇ ਆ ਤੁਸੀਂ ਜਿੱਤੇ ਹੋ ਐਮਪੀ ਹੋ ਸਿਟਿੰਗ ਐਮਪੀ ਹੋ ਪਾਰਟੀ ਦੇ ਪ੍ਰਧਾਨ ਨੂੰ ਤੇ ਤੁਸੀਂ ਇਲੈਕਸ਼ਨ ਲੜਨ ਤੋਂ ਜਵਾਬ ਦੇਣਾ ਤਾਂ ਸਾਨੂੰ ਕਿਉਂ ਕਹਿ ਰਹੇ ਹੋ ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਵੀ ਪੂਰੇ ਪੰਜਾਬ 'ਚ ਆ ਜਿਹੜਾ ਡਰਾਮਾ ਕੀਤਾ ਮੈਂ ਪੰਜਾਬ ਬਚਾਓ ਸਾਰੇ ਪੰਜਾਬ 'ਚ ਟੈਂਪਰੇਚਰੀ ਚੈੱਕ ਕੀਤਾ ਤੇ ਉੱਥੇ ਗੱਲ ਕਲੀਅਰ ਹੋ ਗਈ ਉਹਨੂੰ ਵੀ ਪਤਾ ਲੱਗ ਗਿਆ ਵੀ ਗਰਾਊਂਡ ਤੇ ਹਾਲਾਤ ਕੀ ਨੇ ਇਸੇ ਕਰਕੇ ਅੱਜ ਨਾਪਲ ਇਲੈਕਸ਼ਨ ਲੜ ਰਹੇ ਆ ਇਸੇ ਕਰਕੇ ਅੱਜ 7 ਟਿਕਟਾਂ ਅਨਾਉਂਸ ਕੀਤੀਆਂ ਪਰ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਸਿਟਿੰਗ ਐਮਪੀ ਐ ਉਹਨਾਂ ਦੀ ਟਿਕਟ ਨਹੀਂ ਅਨਾਉਂਸ ਕੀਤੀ ਕਿਉਂਕਿ ਉਹ ਵੀ ਚੈੱਕ ਕਰ ਰਹੇ ਆ ਵੀ ਬਠਿੰਡਿਆਂ 'ਚ ਲੜੀਏ ਫਰੋਜ ਪ੍ਰੋ ਲੜੀਏ ਕਿ ਖਡੂਰ ਸਾਹਿਬ ਤੋਂ ਲੜੀਏ ਪਰ ਮੈਂ ਬੜਾ ਸਪਸ਼ਟ ਸ਼ਬਦਾਂ ਚ ਕਹਿਣਾ ਚਾਹਣਾ ਕਿ ਬੀਬਾ ਜੀ ਜਿੱਥੋਂ ਮਰਜੀ ਇਲੈਕਸ਼ਨ ਲੜ ਲਓ ਹਾਰ ਤੁਹਾਡੀ ਸਾਰੇ ਇੱਕ ਤੋਂ ਹੋਣੀ ਹੈ ਇਹ ਹੁਣ ਤੁਸੀਂ ਦੇਖਣਾ ਵੀ ਬਠਿੰਡੇ ਵਾਲਾ ਤੋਂ ਹਾਰਨਾ ਉਹ ਬਾਡਰ ਵਾਲੇ ਫਰੋਜਪੁਰ ਵਾਲੇ ਤੋਂ ਹਾਰਨਾ ਕਿ ਮੱਝ ਚ ਜਾ ਕੇ ਹਾਰਨਾ ਮੈਂ ਤਾਂ ਕਹੂੰਗਾ ਵੀ ਪਹਿਲਾਂ ਚਲੋ ਬਠਿੰਡੇ ਵਾਲਿਆਂ ਨੇ 3 ਵਾਰੀ ਵੋਟਾਂ ਪਾਈਆਂ ਨੇ ਉੱਥੋਂ ਹੀ ਹਾਰ ਜੋ ਚੰਗਾ ਪਰ ਹਾਰ ਸਾਹਮਣੇ ਕਾਹਤੇ ਲਿਖੀ ਹੋਈ ਕੀ ਸਮਝਦੇ ਕਿ ਹਰਸ਼ੀਮਰਤ ਕੌਰ ਬਾਦਲ ਵੀ ਜਵਾਬ ਦੇ ਸਕਦੇ ਨੇ ਜਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਵੀ ਜਗਾ ਦੇਖ ਰਹੇ ਸੇਫ ਸੀਟਰ ਆਪਰੇਨ ਵੀ ਮੈਂ ਕਿੱਥੋਂ ਜਿੱਤ ਸਕਦੇ ਜੇ ਜਿੱਤ ਸਕਦਾ ਮੈਂ ਉਹੀ ਤਾਂ ਕਹਿਣਾ ਉਹ ਇਹ ਦੇਖ ਰਿਹਾ ਵੀ ਤਿੰਨਾ ਚੋ ਸੇਫ ਕਿਹੜੀ ਹੈ ਪਰ ਮੈਂ ਇਹੀ ਕਹਿਣਾ ਵੀ ਤਿੰਨਾ ਚੋ ਮਾਰਜਣ ਦਾ 19-21 ਦਾ ਫਰਕ ਪੈ ਸਕਦਾ ਪਰ ਹਾਰ ਤਿੰਨਾ ਚੋ ਪੱਕੀ ਹੈ ਇਹ ਦੇਖ ਲੈਣ ਵੀ ਕਿ ਕਿਹੜਿਆਂ ਤੋਂ ਹਾਰਨਾ ਫਿਰੋਜ਼ਪੁਰ ਵਾਲੇ ਲੋਕਾਂ ਤੋਂ ਹਾਰਨਾ ਖੜੂਰ ਸਾਹ ਵਾਲਿਆਂ ਤੋਂ ਹਾਰਨਾ ਕਿ ਬਠਿੰਡੇ ਵਾਲੇ ਤੋਂ ਹਾਰਨਾ ਜੇ ਇਹਨਾਂ ਹੌਸਲਾ ਹੁੰਦਾ ਕਹਿ ਲੋ ਵੀ ਇਹ ਵਿਸ਼ਵਾਸ ਹੁੰਦਾ ਵੀ ਮੈਂ ਜਿੱਤੂ ਤਾਂ ਲੀਡਰਾਂ ਦੀ ਸੀਨੀਅਰਾਂ ਦੀ ਟਿਕਟ ਤਾਂ ਪਹਿਲਾਂ ਨਾਲ ਉਸ ਹੁੰਦੀ ਹੈ ਜਿੱਤੇ ਹੋਏ ਐਮਪੀ ਦੀ ਟਿਕਟ ਨਾ ਨਾ ਸੋਣਾ ਇਹ ਤੋਂ ਪਤਾ ਲੱਗਦਾ ਵੀ ਇਕਾਲੀ ਦਲ ਘਬਰਾਇਆ ਹੋਇਆ ਧਰਤੀ ਹੇਠੋਂ ਜ਼ਮੀਨ ਖਿਸਕ ਚੁੱਕੀ ਹੈ ਤੇ ਰਿਜ਼ਲਟ ਸਾਰੇ ਲੋਕਾਂ ਨੂੰ 4 ਤਰੀਕ ਨੂੰ ਪਤਾ ਲੱਗ ਜਾਣਾ ਵੀ ਜੇ ਸਿਆਸੀ ਗਲਿਆਰਾਂ ਦੇ ਵਿੱਚ ਚਰਚਾ ਹੈ ਕਿ ਸੁਖਪਾਲ ਖੈਰਾਂ ਨੇ ਸੰਗਰੂ ਰ ਆ ਸਕਦੇ ਨੇ 99% ਉਹ ਕੰਦੇਲੇ ਵੀ ਹੋ ਚੁੱਕੇ ਆ ਉਹਨਾਂ ਦਾ ਕਲੀਅਰ ਐਲਾਨ ਹੋਣਾ ਬਾਕੀ ਕਿੱਤਰਾ ਦੇ ਦਿੱਤੀ ਜੇਕਰ ਸੁਖਪਾਲ ਖਹਿਰਾ ਇੱਥੇ ਤੁਹਾਡੇ ਬਰਾਬਰ ਆ ਦੇਖੋ ਪਾਰਟੀ ਆ ਜਿਹਨੂੰ ਮਰਜ਼ੀ ਟਿਕਟ ਦੇ ਸਕਦੀ ਹੈ ਪਰ ਕਾਂਗਰਸ ਦਾ ਵੀ ਉਹੀ ਦੇਖੋ ਇੱਥੋਂ ਜੋ ਸਿੰਗਲਾ ਸਾਹਿਬ ਦੇ ਬੰਦੇ ਵੀ ਦੱਸਦੇ ਆ ਵੀ ਸਿੰਗਲਾ ਸਾਹਿਬ ਵੀ ਕਹਿ ਰਿਹਾ ਮੈਂ ਇਲੈਕਸ਼ਨ ਨਹੀਂ ਲੜਨੀ ਆਈ ਬੀਬੀ ਪਠੱਲ ਉਹਨਾਂ ਦੇ ਬੰਦੇ ਵੀ ਕਹਿ ਰਹੇ ਵੀ ਪਠੱਲ ਜੀ ਕਹਿ ਰਿਹਾ ਵੀ ਮੈਂ ਇਲੈਕਸ਼ਨ ਨਹੀਂ ਲੜਨੀ ਅਸਲ ਚ ਗੱਲ ਉਹੀ ਆ ਕਾਂਗਰਸ ਨੂੰ ਵੀ ਕੋਈ ਲੋਕਲ ਬੰਦਾ ਨਹੀਂ ਮਿਲ ਰਿਹਾ ਇਸੇ ਕਰਕੇ ਤੁਸੀਂ ਦੇਖੋ ਵੀ ਕਿੱਥੋਂ ਲਿਆ ਰਹੇ ਆ ਉਹ ਵੀ ਖੈਰਾ ਸਾਹਿਬ ਦਾ ਵੀ ਜ਼ਿਕਰ ਕਰੀਏ ਸੰਗਰੂਰ ਚੋਂ ਦਾ ਬਾਹਰਲੇ ਹੈ ਹੀ ਹੈ ਉਹ ਕਾਂਗਰਸ ਚੋਂ ਵੀ ਬਾਹਰਲੇ ਆ ਕਿਉਂਕਿ ਕਾਂਗਰਸ ਚੋਂ ਵੀ ਕਿਹੜਾ ਉਹ ਕਦੇ ਕਿਹੜੀ ਪਾਰਟੀ ਚ ਕਦੇ ਕਿਹੜੀ ਪਾਰਟੀ ਚ ਸੋ ਸੋ ਇਹਦਾ ਫੈਸਲਾ ਡੈਮੋਕ੍ਰੇਸੀ ਹੈ ਕੋਈ ਕਿਤੋਂ ਇਲੈਕਸ਼ਨ ਲੜ ਸਕਦਾ ਪਰ ਵੋਟਾਂ ਲੋਕਾਂ ਨੇ ਪਾਉਣੀਆਂ ਹੈ ਸੰਗਰੂਰ ਦੇ ਲੋਕ ਫੈਸਲਾ ਕਰਨਗੇ ਵੀ ਭਾਈ ਕਿਹਨੂੰ ਜਿਤਾਉਣਾ ਹੈ ਤਿੰਨ ਉਮੀਦਵਾਰ ਤੁਹਾਡੇ ਬਰਾਬਰ ਪਹੁੰਚ ਚੁੱਕੇ ਨੇ ਬੋਲਮਾ ਸਮਾਜ ਪਾਰਟੀ ਨੇ ਵੀ ਆਪਣਾ ਉਮੀਦਵਾਰ ਧਾਰ ਦਿੱਤਾ ਹੈ ਆਕਾਲੀ ਦਲ ਨੇ ਵੀ ਧਾਰ ਦਿੱਤਾ ਹੈ ਚੌਥੇ ਤੀਜੇ ਤੁਸੀਂ ਹੋ ਤੇ ਇੱਕ ਆਪਣਾ ਬਹੁਤੇ ਇੰਨਾ ਚੋਂ ਮਜਬੂਰੀ ਵਸ ਹੈ ਕੈਂਡੀਡੇਟ ਨੇ ਜਿਹੜਾ ਮੌਜੂਦ ਐਮਪੀ ਨੇ ਕਿਤੇ ਨਾ ਸਮਝੋ ਕੀ ਟੱਕਰ ਦੇਖੋ ਸਾਡੀ ਮੁੱਦਿਆਂ ਦੀ ਲੜਾਈ ਹੈ ਅਸੀਂ ਡਿਵੈਲਪਮੈਂਟ ਦਾ ਏਜੰਡਾ ਲੈ ਕੇ ਚੱਲ ਰਹੇ ਹਾਂ ਦੋ ਸਾਲਾਂ ਦੇ ਅਸੀਂ ਜੋ ਕੰਮ ਕੀਤੇ ਆ ਉਹ ਲੋਕਾਂ ਦੇ ਵਿੱਚ ਲੈ ਕੇ ਜਾਣੇ ਆ ਤੇ ਮੈਂ ਸਾਰੇ ਪਿੰਡਾਂ 'ਚ ਜਾ ਰਹੇ ਹਾਂ ਸਾਰੇ ਕਿਤੇ ਲੋਕੇ ਕਹਿ ਰਹੇ ਆ ਵੀ ਭਾਈ ਜਿੰਨੇ ਕੰਮ ਆ ਆਦਮੀ ਪਾਰਟੀ ਨੇ ਪਹਿਲੇ ਦੋ ਸਾਲਾਂ 'ਚ ਕੀਤੇ ਆ ਸਪੈਸ਼ਲੀਆਂ ਜੇ ਤਸੀਂ ਚਾਰ ਪੰਜ ਸਰਕਾਰਾਂ ਵੀ ਦੇਖਦੇ ਆ ਕਿਸੇ ਸਰਕਾਰ ਨੇ ਦੋ 25% ਕੰਮ ਵੀ ਪਹਿਲੇ ਦੋ ਸਾਲਾਂ ਚ ਨਹੀਂ ਕੀਤਾ ਚਾਹੇ ਉਹ 600 ਜੋਟ ਬਿਜਲੀ ਵਾਲਾ ਹੋਵੇ ਚਾਹੇ ਨਹਿਰੀ ਪਾਣੀ ਵਾਲਾ ਹੋਵੇ ਚਾਹੇ ਜਿਮੀਦਾਰ ਨੂੰ ਜਿਹੜੀ 24 ਘੰਟੇ ਭਗਵੰਤ ਮਾਨ ਜੀ ਨੇ ਮੋਟਰਾਂ ਲਈ ਬਿਜਲੀ ਦਿੱਤੀ ਹੈ ਚਾਹੇ ਨੌਕਰੀਆਂ ਹੋਣ ਅੱਜ ਸੰਗਰੂਰ ਲੋਕ ਸਭਾ ਦਾ ਇੱਕ ਵੀ ਪਿੰਡ ਨਹੀਂ ਜਿੱਥੇ ਸਰਕਾਰੀ ਨੌਕਰੀ ਨਾ ਮੇਲੀ ਹੋਵੇ ਬਾਕੀ ਸ਼ਹੀਦਾਂ ਨੂੰ ਕਰੋੜ ਰੁਪਇਆ ਦੇਣਾ ਐਸਐਸਐਫ ਮਹੱਲਾ ਕਲੀਨਿਕ ਸੈਂਕੜੇ ਕੰਮ ਨੇ ਜਿਹੜੇ ਸਰਕਾਰ ਚ ਕੀਤੇ ਆ ਹੋਰ ਸਾਰੀਆਂ ਸਰਕਾਰਾਂ ਲੋਕ ਜਾਣਦੇ ਕਿ ਲਾਸਟ 6 ਮਹੀਨਿਆਂ ਚ ਮਾੜਾ ਮੋਟਾ ਹੱਥ ਪਲਲਾ ਹਲਾਉਂਦੀਆਂ ਸੀ ਪਹਿਲੇ 2 ਸਾਲ ਚ ਕਿਸੇ ਸਰਕਾਰ ਨੇ ਨੀ ਕੰਮ ਨਹੀਂ ਕੀਤਾ ਪਰ ਮੈਨਾਂ ਨੂੰ ਬੜੀ ਉਮੀਦ ਸੀ ਕਿ 1000 ਰੁਪਿਆ ਵਾਲਾ ਜੜਾ ਮੈਂ ਉਹ ਪਾਰਟੀ ਕਰ ਸਾਦੀ ਹੈ ਲੋਕ ਤੋਂ ਚੋਣਾਂ ਦੇਖਦੇ ਹਾਂ ਮੈਂ ਕਿਹਾ 50 ਸਾਲਾਂ ਚ ਸਾਰੇ ਵਾਦੇ ਪੂਰੇ ਕਰਾਂਗੇ ਲੋਕਾਂ ਨੇ ਸਾਨੂੰ 5 ਸਾਲ ਦੀ ਵੋਟਾਂ ਪਾਈਆਂ ਸੀ 2 ਸਾਲਾਂ ਚ 80% ਵਾਦੇ ਪੂਰੇ ਕਰ ਚੁੱਕੇ ਹਾਂ ਬਾਕੀ ਵੀ ਕਰਾਂਗੇ